ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਿੱਲ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਤੁਸੀਂ ਕਦੇ ਹੀ ਪਸ਼ੂ ਲੈਂਦੇ ਆ ਤਾਂ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਵੋ, ਤੇ ਜੇ ਸੂਆ ਸੋਇਆ ਪਸ਼ੂ ਆ ਤਾਂ ਚੋਲੋ ਤੇ ਗੱਭਣਾ ਦਾ ਚੇਪਾ ਚੰਗੀ ਤਰ੍ਹਾਂ ਪਾਸ ਕਰਕੇ ਲਵੋ, ਕਿਉਂਕਿ ਵਪਾਰੀ ਵੀਰਾਂ ਕੋਲੇ ਪਸ਼ੂ ਮਾਲ ਅਗਾਉਂ ਆਇਆ ਹੁੰਦਾ ਵਾ, ਉਵੇਂ ਹੀ ਮਾਲ ਤੁਰਿਆ ਆਉਂਦਾ ਵਾ। ਜਿਹੜਾ ਫਿੱਟ ਬੈਠੇ ਉਹ ਲਵੋ, ਫਿੱਟ ਕਰਨਾ ਸੌਦਾ ਕਾ ਤੁਹਾਡੀ ਜ਼ਿੰਮੇਵਾਰੀ ਹੈ ਜੀ। ਮੇਰਾ ਕੰਮ ਸਿਰਫ ਪਸ਼ੂ ਦਿਖਾਉਣ ਦਾ ਵਾ, ਫਲਾਣੇ ਦਾ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆਪਦੀ ਆਪ ਆਈ ਕਰਨੀ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਦੋਵਾਂ ਵਹਿੜਾਂ ਬਾਰੇ ਤੇ ਆ ਦੋ ਬਾਈ ਕੋਲ ਵੱਛੀਆਂ ਵਾ। ਹਾਂਜੀ, ਸਤਿ ਸ੍ਰੀ ਅਕਾਲ।
ਸੀਗਾ ਬਾਈ।
ਨਾਮ ਦੱਸ ਦੇ।
ਨਾਮ ਹਰਦੀਪ ਸਿੰਘ ਬਾਈ।
ਠੀਕ ਹੈ ਜੀ।
ਪਿੰਡ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਬਾਈ।
ਮੋਬਾਈਲ ਨੰਬਰ 6284859399।
ਠੀਕ ਹੈ ਜੀ। ਇੱਕ ਮੈਂ ਜਰਸੀ ਸ਼ੁਰੂ ਕਰੇ ਝੁੰਗੀ ਤੋਂ ਬਾਈ, ਕਿਹੜਾ ਸੂਆ ਸੂੰਦੀ ਆ ਇਹ?
ਇਹ ਬਾਈ ਬਹੁਤ ਵੀਰਾਂ ਦੀ ਡਿਮਾਂਡ ਸੀਗੀ ਬਈ ਜਰਸੀ ਆ ਗਾਈਆਂ ਬਈ ਲੈ ਕੇ ਆ ਬਈ ਚੰਗੀਆਂ।
ਠੀਕ ਹੈ ਜੀ।
ਇਹ ਆਪਾਂ ਹੁਣ ਜਰਸੀਆਂ ਲੈ ਕੇ ਆਏ ਆ, ਕੱਲ੍ਹ ਹੀ ਆਈਆਂ ਹਜੇ ਆਪਣੇ ਕੋਲੇ।
ਠੀਕ ਹੈ ਜੀ।
ਆਹ 65 ਤਾਂ ਪਹਿਲੇ ਸੂਏ ਆ।
ਠੀਕ ਹੈ ਜੀ।
ਸੂਣੀ ਆ ਜੀ ਵੱਛੀ।
ਦਿਨ ਕਿੰਨੇ ਲੈਂਦੀ ਆ?
ਦਿਨ ਬਸ 10-15 ਲੈਂਦੀ ਆ।
ਠੀਕ ਆ।
ਹਾਂਜੀ, 10-15 ਦਿਨਾਂ ਦੇ ਵਿਚਕਾਰ ਸੂਈ ਜਾਣੀ ਕਿ।
ਠੀਕ ਹੈ ਜੀ। ਅੱਛਾ।
ਇਹ ਤਾਂ ਜਾਣੀ ਕਿ ਲੇਵਲ ਲੂਵਲ ਬਣਾਉਂਦੀ ਹੁੰਦੀ ਆ।
ਠੀਕ ਹੈ ਜੀ।
ਹਾਂ।
ਦੁੱਧ ਕਿੰਨਾ ਕੁ ਪਾਊ ਤੇਰੇ ਹਿਸਾਬ ਨਾਲ?
ਦੁੱਧ ਬਈ ਅਗਲੀ ਸੇਵਾ ਦਾ ਯਾਰ, ਆਪਾਂ ਨੂੰ ਹਨਾ।
ਠੀਕ ਆ।
ਆਈਆਂ, ਆਪਾਂ ਕਿਹੜਾ ਚੋਈਆਂ।
ਹਾਂਜੀ ਹਾਂਜੀ।
ਦੁੱਧ ਬਾਕੀ ਆ ਲੇਵੇ ਹਿਸਾਬ ਨਾਲ ਬੰਦਾ ਜੱਜਮੈਂਟ ਲਾ ਲੈਂਦੇ।
ਠੀਕ ਹੈ ਜੀ। ਕੱਢ ਦੇ ਬਾਹਰ ਨੂੰ। ਲਓ ਜੀ ਦੋਸਤੋ, ਕੱਦ ਕਾਠ ਠੀਕ ਆ, ਦਰਮਿਆਨੇ ਕੱਦ ਕਾਠ 'ਚ ਜਰਸੀ ਆ ਗਈ। ਬਾਈ ਕਹਿੰਦਾ ਪਹਿਲਾ ਸੂਆ ਸੂੰਦੀ ਆ, ਦਿਨ 10 ਤੋਂ 15 ਦੇ ਵਿੱਚ ਸੂਪੂਗੀ। 10 ਲੈ ਜਾਵੇ, 9 ਲੈ ਜਾਵੇ, ਉਹ ਤੁਹਾਡੇ ਤੇ ਬਾਕੀ ਪਸ਼ੂ ਤੇ ਆ। ਕਈ ਉੱਪਰ ਆ ਕੇ ਛੇਤੀ ਸੂ ਪੈਂਦਾ, ਕਈ ਪਸ਼ੂ ਜੀ ਲਾ ਕੇ ਤਾਂ ਵੱਧ ਵੀ ਲੈ ਜਾਂਦਾ ਵਾ। ਕੱਦ ਕਾਠ ਦਰਮਿਆਨਾ, ਸਿੰਗਾ ਜ਼ਰੂਰ ਝੁੰਗੀ ਆ, ਸਿੰਗਾਂ ਵਾਲੀ ਕਹਿੰਦੇ ਕਰਮ ਵਾਲੀ ਹੁੰਦੀ ਹੈਗੀ, ਤੇ ਵੇਖ ਸਕਦੇ ਹੋ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਕੱਟ ਵਾਲਾ ਹਵਾਨਾ, ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਥਣਾਂ ਸਾਹਿਬ ਬਹੁਤ ਚੰਗਾ ਕੱਢਦੀ ਆਉਂਦੀ ਹੈਗੀ। ਹਜੇ ਤਾਂ ਹਵਾਨਾ ਇਹਨੇ ਹੋਰ ਬਣਾਉਣਾ ਵਾ, ਦਿਨ 10 ਤੋਂ 12 ਲੈ ਜੂਗੀ ਆਰਾਮ ਨਾਲ। ਥਣਾਂ ਸਾਹਿਬ ਤੋਂ ਨੇੜੇ ਤੋਂ ਚੈੱਕ ਕਰਾ ਦੇਣਾ ਵਾ। ਸੋਹਣਾ ਹੱਥੀ ਚੁਆਈ ਵਾਲਾ ਤੇ ਮੁੱਠੀ ਵਾਲਾ ਥਣ ਕੱਢੂਗੀ। ਪਹਿਲਣ ਵੈੜ ਆ, ਦਿਨ 10-12 ਦੀ ਕੱਚੀ ਹੈਗੀ, ਤੇ ਵੇਖ ਸਕਦੇ ਹੋ ਜੀ। ਕੱਦ ਕਾਠ ਦਰਮਿਆਨਾ ਹੀ ਹੈਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਹੈਗੀ, ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ। ਜਰਸੀ ਬਰੀਡ ਹੈਗੀ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਈ 37,000 ਰੁਪਈਆ।
ਵਿੱਚ ਮਾਣ ਤਾਣ।
ਮਾਣ ਤਾਣ ਕਰ
ਲਓ, 37,000 ਰੁਪਈਏ ਦਾ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ।
ਠੰਡੀ ਸੀਲ ਪੂਰੀ ਆ ਬਾਈ।
ਅੱਗੇ ਖਿੱਚੋ ਤੁਸੀਂ ਕਰਨੀ ਬਾਈ ਨੇ ਸੌਦਾ 37,000 ਮੁੱਲ ਆ। ਠੰਡੀ ਸੀ ਤੋਂ 85 ਠੰਡੀ ਸੀਲੀ ਹੁੰਦੀਆਂ, ਤੁਹਾਨੂੰ ਪਤਾ ਹੀ ਆ। 10-12 ਦਿਨ ਤੱਕ ਐ ਚੰਗਾ ਹਵਾਨਾ ਤੱਕ ਤਿਆਰ ਕਰਕੇ ਫੇਰ ਸੂਣਾ ਵਾ। ਇਹਦੇ ਵਾਲ ਢਿੱਲਾਂ ਸਾਰੀਆਂ ਨੇ ਕੱਢ ਕੇ ਤੇ ਫੇਰ ਸੂਣਾ ਵਾ। ਦੋ ਨੰਬਰ ਦੱਸ ਦੇ ਬਾਈ।
ਇਹ ਵੈੜ ਦੂਜਾ ਸੂਆ ਸੂੰਦੀ ਆ ਬਾਈ।
ਠੀਕ ਹੈ ਜੀ।
ਹਾਂਜੀ।
ਕੀ ਰਿਕਾਰਡ ਪਹਿਲਣ ਦਾ?
ਇਹਦੇ ਦਿਨ ਹਜੇ ਰਹਿੰਦੇ ਆ ਯਾਨੀ ਕਿ 20 ਕੁ।
ਠੀਕ ਹੈ ਜੀ।
ਹਾਂਜੀ, ਦੁੱਧ ਪਿਆ ਜੂਗੀ ਵਧੀਆ, ਯਾਨੀ ਕਿ ਇਹਦਾ ਢਿੱਲਾ ਢੁੱਲਾ ਲੇਵਾ ਬਣਾਉਣਾ, ਇਹਦੇ ਦਿਨ ਪਏ ਜਿਹੜੇ ਹਿਸਾਬ ਨਾਲ।
ਠੀਕ ਹੈ ਜੀ। ਅੱਛਾ, ਠੀਕ ਆ।
ਹਾਂਜੀ।
ਕੀ ਦੱਸੇ ਮਾਲਕ ਨੇ ਬਾਈ ਸੂਏ ਦਾ ਰਿਕਾਰਡ ਕੋਈ ਇਹਦਾ?
ਰਿਕਾਰਡ ਤਾਂ ਬਈ ਉਹਨਾਂ ਨੇ ਯਾਰ ਕੋਈ ਨਹੀਂ ਦੱਸਿਆ, ਯਾਨੀ ਕਿ ਆਪਾਂ ਉਹਨਾਂ ਦੇ ਵੀ ਗਾਂਹ ਆਈਆਂ ਹੁੰਦੀਆਂ ਨਾ, ਯਾਨੀ ਕਿ ਦੁੱਧ ਤਾਂ ਸੇਵਾ ਦਾ ਹੀ ਹੁੰਦਾ ਵਾ, ਜਿੰਨੀ ਬੰਦਾ ਕਰ ਲਵੇ ਤੇ ਉਹਨਾਂ ਪਿਆ ਜਾਣਗੀਆਂ।
ਆਹ ਹੀ ਚੱਲੀ ਜਾਂਦਾ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਆਪਾਂ ਨੂੰ ਵੀ ਗਾਂਹ ਆਈਆਂ ਹੀ ਆ, ਦੁੱਧ ਆਪਣਾ ਕੋਈ ਰਿਕਾਰਡ ਨਹੀਂ ਪਤਾ। ਆਪਣਾ ਪਹਿਲੇ ਸੂਏ ਕਹਿੰਦਾ ਦੂਜਾ ਸੂਆ ਸੂੰਦੀ ਆ। ਕੱਦ ਘੜੇ ਦਾ ਵੀ ਠੀਕ ਆ, ਦਰਮਿਆਨਾ ਕੱਦ ਕਾਠ ਹੈਗਾ, ਜਰਸੀ ਬਰੀਡ ਹੈਗੀ, ਕਿਉਂਕਿ ਕਰਮ ਵਾਲੀਆਂ ਗਰਮੀ ਗੁਰਮੀ ਭੋਰਾ ਨਹੀਂ ਬਣਾਉਂਦੀਆਂ, ਗਰਮੀ ਗਰਮੀ ਦਾ ਤਾਂ ਨਜ਼ਾਰੇ ਦੇ ਦੇਣਗੀਆਂ। ਲਾਲ ਜਰਸੀ ਆ, ਥੋੜੀ ਕ੍ਰੋਸ ਅੰਗ ਚ ਆ ਤੇ ਦੇਖ ਸਕਦੇ ਹੋ ਜੀ। ਬੋਦੀ ਵਾਲੀ ਵਹਿੜ ਆਊ, ਨਿੱਕਾ ਕੰਨ ਆ ਇਹਦਾ ਵੀ, ਥਣ ਹਵਾਨਾ ਬਹੁਤ ਸੋਹਣਾ ਵਾ ਤੇ ਵੇਖ ਸਕਦੇ ਹੋ। ਥਣਾ ਸਹਿ ਨੇੜੇ ਤੋਂ ਚਾਹੇ ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠਾ ਮੋਟਾ ਮੁੱਠੀ ਵਾਲਾ ਥਣ ਹੈਗਾ। ਇਹ ਦਿਨ ਦੇ 20 ਪਏ ਆਗੇ, 20 ਦਿਨ ਹਵਾਨਾ ਨੇ ਸਪਾਲਟਾਂ ਸਾਰੀਆਂ ਕੱਢ ਕੇ ਫੇਰ ਸੂਣਾ ਵਾ। ਜੇ ਕੋਈ ਵਪਾਰੀ ਵੀਰ ਵੀ ਲੈਂਦਾ ਤਾਂ 10 ਦਿਨ ਸਾਂਭ ਕੇ ਚੰਗੇ ਪੈਸੇ ਨਫਾ ਲੈ ਸਕਦਾ ਵਾ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਈ 36,000 ਰੁਪਇਆ, ਮਾਨਤਾਨ ਹੋ ਜੂਗਾ।
ਵਿੱਚੋਂ ਮਾਨਤਾ ਉਦੋਂ 36,000 ਜਮਾਂ ਜਾਇਜ਼ ਮੁੱਲ ਆ ਗਏ, ਵਿੱਚੋਂ ਕਿ ਮਾਣ ਤਾਣ ਜ਼ਰੂਰ ਹੋ ਜਾਊਗਾ। ਛੋਟੇ ਛੋਟੇ ਭਾਅ ਦੀਆਂ ਜਰਸੀਆਂ ਵਾ, ਦੁੱਧ ਪੀਣ ਨੂੰ ਘਰੇ ਚੰਗੀਆਂ। ਜੇ ਮੱਝ ਲੈਣੀ ਪਵੇ ਤਾਂ ਮੱਝ ਲੱਖ ਸਵਾ ਲੱਖ ਦੀ ਹੋਣੀ ਹੈ ਦੁੱਧ ਪੀਣ 10-12 ਕਿੱਲੋ ਵਾਲੀ ਘਰੇ। ਤੇ 37,000 ਇੱਕ ਦਾ ਮੁੱਲ ਹੈ, 36,000 ਮੁੱਲ, ਜਮਾਂ ਜਾਇਜ਼ ਮੁੱਲ ਦੀਆਂ। ਜੇ ਕੋਈ ਜੋੜਾ ਲੈ ਲਿਆ ਵਿੱਚ ਮਾਣ ਤਾਣ ਹੋ ਜੂ ਵੱਧ।
ਮਾਨਤਾਨ ਹੋ ਜੂਗਾ।
ਲਓ ਜੇ ਕੋਈ ਜੋੜਾ ਦੇ ਵੱਧ ਮਾਣ ਤਾਣ ਹੋ ਜਾਊਗਾ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈਗੀ।
ਕਿ ਬਈ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ ਜਿਹਨੇ ਵੀ ਲੈਣੀ ਆ।
ਠੀਕ ਆ ਬਾਈ। ਬਾਈ ਨਾਲ ਤਸੱਲੀ ਕਰਦੇ ਆ ਤੁਸੀਂ ਦੁੱਧ ਕਿੰਨਾ ਲੈ ਲਓਗੇ?
ਹਾਂਜੀ।
ਦੁੱਧ ਨੂੰ ਸੇਵਾ ਦਾ ਜੇ ਵੱਧ ਕਰਨ ਦਾ ਕਿੱਲੋ ਵੱਧ ਲੈ ਲਓਗੇ ਤੇ ਜੇ ਤੂੜੀ ਤੇ ਬੰਨ੍ਹਦੇ ਹੋਗੇ ਤਾਂ ਫਿਰ ਜੇ 10 ਕਿਲੋ 12 ਕਿਲੋ ਉਹ ਵੀ ਦੇਣਾ ਫਿਰ ਇਹਨਾਂ ਨੇ ਦੁੱਧ ਦਾ ਸੇਵਾ ਦਾ। ਵਹਿੜਾਂ ਚੰਗੀਆਂ ਵਾ, ਸਮਝਾਂ ਪਲੀਆਂ ਠੀਕ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਬਾਕੀ ਤੁਸੀਂ ਇਹਦੇ ਕੋਲੇ ਆ ਕੇ ਜ਼ਰੂਰ ਗੌਰ ਨਾਲ ਚਿੱਪ ਕਰਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਓ। ਅਵੱਛੀ ਬਤਾ ਦੇ ਬਾਈ।
ਇਹ ਵੱਛੀ ਆ ਵੀ 5-6 ਮਹੀਨਿਆਂ ਦੀ ਆ।
ਠੀਕ ਆ ਜੀ।
ਹਾਂਜੀ।
ਮੁੱਲ ਇਹਦਾ?
ਇਹਨਾਂ ਦੋਨਾਂ ਦਾ ਹੀ 10,000 ਰੁਪਇਆ ਮੁੱਲ ਆ ਬਾਈ, ਦੋਨਾਂ ਵੱਛੀਆਂ ਦਾ।
ਠੀਕ ਆ ਜੀ। ਲਓ ਜੀ ਦੋਸਤੋ, ਬਾਈ ਦੱਸਦਾ ਵੀ ਠੀਕ ਆ, 5-6 ਮਹੀਨਿਆਂ ਦੀ ਹੈਗੀ ਹੈਗੀ, ਝੋਲੀ ਝਾਲੀ ਠੀਕ ਹੈਗੀ।
ਮੁੱਲ ਵੀ ਜਾਇਜ਼ ਹੀ ਆ।
ਬਾਕੀ ਤੁਹਾਨੂੰ ਪਤਾ ਵੀ ਨਿੱਕੀ ਹੈਗੀ ਆ, ਕਿ ਸੇਵਾ ਸੰਭਾਲ ਕਿਸੇ ਵੀਰ ਨੇ ਕੀਤੀ ਨਹੀਂ ਇਹਨਾਂ ਦੀ। ਜੇ ਚੰਗੀ ਸੇਵਾ ਸੰਭਾਲ ਗੌਰ ਕਰਦੇ ਤਾਂ ਚਾਪੜ ਵਰਗੀਆਂ ਹੋਣਗੀਆਂ ਸੀਗੀਆਂ। ਬਾਕੀ ਫੇਸ ਕੁਆਲਿਟੀ ਚੰਗੀ ਆ, ਕਰਾਓ ਸੰਗ ਆ। ਬਾਕੀ ਇਹ ਵੱਡੀ ਹੋ ਕੇ ਕੀ ਪਤਾ ਕੀ ਨਿਕਲਣਾ, ਜਾਂ ਚੰਗੀ ਨਿਕਲੂਗੀ ਵੈੜ ਜੇ ਬਾਈ ਦੇ ਲਿਆਂਦੀਆਂ ਹੋਈਆਂ ਵਾ।
ਸਹੀ ਗੱਲ ਆ ਜੀ।
ਜੋੜੇ ਦਾ ਮੁੱਲ 5 10,000 ਰੁਪਈਆ ਵਾ, ਵਿੱਚੋਂ ਕਿ ਮਾਣ ਤਾਣ ਜ਼ਰੂਰ ਹੋ ਜਾਊਗਾ। ਵੱਛੀ ਆ ਵੀ ਚੰਗੀ ਆ ਗਈ, ਥੋੜ੍ਹੀ ਬੋਦੀ ਬਾਦੀ ਕੱਢਦੀ ਆਉਂਦੀ, ਤੁਸੀਂ ਵੇਖ ਸਕਦੇ ਹੋ ਜੀ।
ਇਹਦੇ ਬੰਨ੍ਹ ਲਈ ਬਾਈ, ਆ ਥਣ ਥਣ ਵਿਖਾ ਦੀ। ਲਓ ਦੋਸਤੋ, ਥਣ ਤੁਹਾਨੂੰ ਬਾਈ ਨੂੰ ਆਵਾਜ਼ ਮਾਰੀ, ਆਪਾਂ ਥਣ ਤੁਹਾਨੂੰ ਵਿਖਾ ਦਿੰਨੇ ਆਗੇ।
ਥਣ ਥੁਣ ਬਹੁਤ ਚੰਗਾ ਬਈ ਬੈਠ ਦੇ ਬੱਚੀ ਦਾ ਲੈ।
ਹਾਂ, ਆ ਥਣ ਬਹੁਤ ਚੰਗਾ ਵੱਛੀ ਦਾ, ਵੱਛੀ ਦੀ ਫੇਸ ਕੁਆਲਿਟੀ, ਜਾਤ ਬਰੀਡ ਬਹੁਤ ਆ ਗਈ। ਤੇ ਬਸ ਛੱਡ ਦੇ ਬਾਈ। ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ, ਤੁਸੀਂ ਵੇਖ ਸਕਦੇ ਹੋ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਮੁੱਲ ਜੋੜੇ ਦਾ 10,000 ਰੁਪਈਆ। ਉਹਦੇ ਥਣ ਵਿਖਾ ਦਈਏ। ਥਣ ਵਿਖਾਉਣ ਦਾ ਮਕਸਦ ਇਹਦੇ ਕਿ ਫੋੜ ਛਾਂਗ ਪਹਿਲਾਂ ਪਤਾ ਲੱਗ ਜਾਂਦੀ ਹੈਗੀ। ਮੁੜ ਕੇ ਅਗਲਾ ਇੱਥੇ ਆਵੇ, ਕੋਈ ਵਾਟੋ ਚੱਲ ਕੇ ਕੋਈ ਵੀਰ ਮੰਗਾ ਲੇ, ਮੁੜ ਕੇ ਅਗਲਾ ਕਹਿੰਦਾ ਬਾਈ ਆਏ ਤਾਂ ਜਿਉਂ ਸੀ। ਲਓ ਦੋਸਤੋ, ਇਹਦੇ ਹੈਗੀ ਆ ਮਾੜੀ ਜੀ ਫੋਟ ਜੀ, ਉਹ ਜਮਾਂ ਬਰੀਕ ਮਾਮੂਲੀ ਜੀ ਹੈਗੀ, ਕਿਉਂਕਿ ਮੇਰੇ ਦੱਸਣ ਦਾ ਫਰਜ਼ ਬਣਦਾ ਵਾ, ਕੱਲ੍ਹ ਨੂੰ ਕੋਈ ਵੀਰ ਆਵੇ ਤੇ ਉਹ ਕਹਿ ਦੇਵੇ ਬਾਈ ਤੂੰ ਆਖੇ ਦੱਸੀ ਗਿਆ, ਦੱਸਿਆ ਨਹੀਂ ਸਾਨੂੰ ਜਾਂ ਵਿਖਾਈਆਂ ਨਹੀਂ। ਬਾਕੀ ਤਸੱਲੀ ਪਰਖ ਜਿਹੜੇ ਵੀਰ ਨੇ ਲੈਣੀ ਆ, ਪੈਸੇ ਲਾਉਣੇ ਆ, ਆਪਦੇ ਕੋਲ ਆ ਕੇ ਜ਼ਰੂਰ ਕਰੇ ਜੀ। ਮੁੱਲ ਜਮਾਂ 10,000 ਰੁਪਈਆ।
ਵੱਛੀਆਂ ਬਹੁਤ ਸੋਹਣੀਆਂ ਬਾਈ।
ਵੱਛੀਆਂ ਚੰਗੀਆਂ, ਫੇਸ ਕੁਆਲਿਟੀ ਚੰਗੀਆਂ, ਬੋਦੀ ਵਾਲੀਆਂ ਵੱਛੀਆਂ ਹੈਗੀਆਂ। ਬਾਕੀ ਤੁਹਾਡੀ ਸੇਵਾ ਸੰਭਾਲ ਆ, ਜੇ ਗੌਰ ਕਰ ਲਓਗੇ ਤਾਂ ਛੇਤੀ ਬਣ ਜਾਣਗੀਆਂ, ਜੇ ਤੂੜੀ ਤੇ ਬੰਨ੍ਹੀ ਰੱਖੋਗੇ ਤਾਂ ਟਾਈਮ ਲੈ ਜਾਣਗੀਆਂ ਇਹ। ਅੱਜ ਦੀ ਵੀਡੀਓ ਬਜੇ ਚਾਰ ਨਗ ਸੇਲ ਸੀਗੇ, ਦੋ ਆ ਜਰਸੀ ਬੜਾ ਬਹੁਤ ਚੰਗੀਆਂ। ਮੁੱਲ ਇੱਕ ਨੰਬਰ ਦਾ 37,000 ਰੁਪਈਆ, ਦੋ ਨੰਬਰ ਦਾ 36,000 ਰੁਪਈਆ, ਦੋ ਵੱਛੀਆਂ ਵਾ, 10,000 ਜੋੜਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।